ਹਾਂਜੀ, welcome to SPALL MOTORS & PROPERTIES channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਦਿਖਾਉਣ ਜਾ ਰਿਹਾ ਇੱਕ ਕੋਠੀ ਜੋ ਕਿ ਹੈਗੀ 134 ਗਜ ਦੇ ਵਿੱਚ ਤੇ ਉਹਦਾ ਫਰੰਟ ਹੈਗਾ 22, ਬੈਕ ਹੈਗੀ 55 ਫੁੱਟ ਤੇ ਸੜਕ ਹੈਗੀ ਹੈ 30 ਫੁੱਟ ਚੌੜੀ ਤੇ ਉਹ ਤੁਹਾਨੂੰ ਦਿਖਾਉਣ ਜਾ ਰਿਹਾ ਸ਼ਗਨ ਵਿਹਾਰ ਦੇ ਵਿੱਚ ਆ। ਆਓ ਤੁਹਾਨੂੰ ਕੋਠੀ ਦਿਖਾਈਏ। ਤੇ ਹਾਂਜੀ, ਜਿਹੜੀ ਆਪਾਂ ਤੁਹਾਨੂੰ ਅੱਜ ਪ੍ਰਾਪਰਟੀ ਦਿਖਾਉਣ ਜਾ ਰਹੇ ਹਾਂ ਤੇ ਇਹ ਹੈਗੀ ਹੈ ਸ਼ਗਨ ਵਿਹਾਰ। ਸ਼ਗਨ ਵਿਹਾਰ ਰਿਸ਼ੀ ਕਲੋਨੀ ਦੇ ਨਜ਼ਦੀਕ ਹੀ ਪੈਂਦਾ, ਜਮੀ ਨਾਲ ਹੀ ਆ। ਤੇ ਇਹ ਸੜਕ ਹੈਗੀ ਆ 30 ਫੁੱਟ, ਅੱਗੋਂ ਦੀ ਫਰੰਟ ਆਉਂਦੀ ਹੈ 50 ਫੁੱਟ ਦੀ ਸੜਕ ਤੇ ਸਾਰੀ ਰੋਡ ਜਾ ਰਹੀ ਹੈ ਇੱਧਰ ਨੂੰ, ਇਹ 30 ਫੁੱਟ, ਠੀਕ ਆ। ਤੇ ਜਿਹੜੀ ਕੋਠੀ ਦਿਖਾਉਣ ਜਾ ਰਿਹਾ ਤੇ ਆਹ ਹੈਗੀ ਕੋਠੀ, ਪੂਰੀ ਡਬਲ ਸਟੋਰੀ ਆ, ਫੁੱਲ ਤਿਆਰ ਆ ਕੋਠੀ। ਤਾਂ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਹਾਂ ਕੋਠੀ ਦਾ ਕੀ ਕੀ ਸਿਸਟਮ ਹੈ। ਆਹ ਦੇਖੋ, ਬਾਹਰ ਪੋਰਚ ਤੇ ਰੈਂਪ ਦੇ ਉੱਤੇ ਵੀ ਪੂਰੀਆਂ ਟਾਈਲਾਂ ਟੂਲਾਂ ਲੱਗੀਆਂ ਹੋਈਆਂ ਨੇ, ਸਾਰੀ ਪੂਰੀ ਕਵਰਡ ਆ ਕੋਠੀ ਤੇ ਐਵੇਂ ਨਹੀਂ ਹੈਗਾ ਤੇ ਕੋਈ ਫਾਲਤੂ ਬਾਹਰੋਂ ਦੀ, ਸਾਰਾ ਕਵਰ ਕੀਤੀ ਹੋਈ ਆ। ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਹਾਂ। ਹੈਗਾ ਪੋਰਚ। ਪੋਰਚ 'ਚ ਗੱਡੀ ਜਿਹੜੀ ਮਰਜ਼ੀ ਲੱਗਦੀ ਆ, ਸਾਰੀਆਂ ਲੱਗਦੀਆਂ ਗੱਡੀਆਂ ਉਰੇ। ਤੇ ਇੱਧਰਲੀ ਸਾਈਡ ਆ ਜਾਓ, ਇੱਧਰਲੀ ਸਾਈਡ ਕੋਈ ਟੂ ਵੀਲਰ ਆਪਾਂ ਨੇ ਇੱਧਰਲੇ ਪਾਸੇ ਖੜ੍ਹਾਉਣਾ ਤਾਂ ਖੜ੍ਹਾ ਸਕਦੇ ਹਾਂ। ਤੇ ਬਾਹਰੋਂ ਸਾਰਾ ਬਾਈ ਨੇ ਕਵਰ ਕਰਾ ਰੱਖਿਆ ਕੋਠੀ ਤੇ ਟਾਈਲਾਂ ਸਿਰੇ ਤੱਕ ਲੱਗੀਆਂ ਹੋਈਆਂ ਨੇ ਤੇ ਪੱਥਰ ਲੱਗਿਆ ਸਾਰਾ ਕੁਛ, ਟਾਈਲਾਂ ਪੱਥਰ ਪੂਰਾ ਸਿਰੇ ਤੱਕ, ਥੱਲੇ ਪੱਥਰ ਲੱਗਿਆ ਹੋਇਆ ਜੀ ਪੂਰਾ ਐਨ। ਤੇ ਇੱਕ ਆ ਪੌੜੀ ਚੜ੍ਹਾ ਰੱਖੀ ਹੈ, ਇਹ ਬਾਹਰੋਂ ਬਾਹਰ ਆ, ਜੇ ਉੱਪਰਲਾ ਪੋਰਸ਼ਨ ਕਿਸੇ ਨੇ ਕਿਰਾਏ 'ਤੇ ਦੇਣਾ। ਆਪਾਂ ਚੱਲਦੇ ਹਾਂ ਕੋਠੀ ਦੇ ਅੰਦਰ। ਤੇ ਇਹ ਕੋਠੀ ਦੇ ਅੰਦਰਲੀ ਸਾਈਡ ਲੁੱਕ ਦੇਖ ਲਓ, ਅੰਦਰ ਬਹੁਤ ਵਧੀਆ ਫਿਨਿਸ਼ਿੰਗ ਵਾਲੀ ਟਾਈਲਾਂ ਲੱਗੀਆਂ ਹੋਈਆਂ ਨੇ। ਤੇ ਇੱਧਰ ਡੋਰ ਆ ਗਿਆ ਆਪਣਾ। ਅੰਦਰ ਕੋਠੀ ਦੇ ਲੱਕੜੀ ਦਾ ਕੰਮ ਪੂਰਾ ਪ੍ਰੋਪਰ ਐਨ ਫੁੱਲ ਹੋਇਆ ਪਿਆ। ਤੇ ਸਾਹਮਣੇ ਹੈਗੇ ਨੇ ਦੋ ਬੈੱਡਰੂਮ ਤੇ ਉੱਪਰਲੀ ਸਾਈਡ ਜਾ ਰਹੀ ਆ ਲੋਬੀ ਦੇ ਵਿੱਚੋਂ ਉੱਪਰ ਪੌੜੀ ਚੜ੍ਹਦੀ ਹੈ ਤੇ ਨਾਲ ਹੀ ਇੱਧਰਲੇ ਪਾਸੇ ਆਪਣਾ ਡਰਾਇੰਗ ਰੂਮ ਆ ਗਿਆ, ਠੀਕ ਹੈ ਜੀ। ਤੇ ਡਰਾਇੰਗ ਰੂਮ ਦੇ ਵਿੱਚ ਵੀ ਪੂਰਾ ਕੱਪਬੋਰਡ ਸਿਸਟਮ ਸਾਰਾ ਬਣਿਆ ਪਿਆ, ਆਪਾਂ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਹਾਂ। ਤੇ ਦੇਖੋ, ਪੂਰੀ PVC ਦਾ ਕੰਮ ਪੂਰਾ ਪ੍ਰੋਪਰ ਹੋਇਆ ਪਿਆ ਤੇ ਪੈਲਿੰਗ ਵਗੈਰਾ ਉੱਪਰ ਸਿਸਟਮ ਸਾਰਾ ਓਕੇ ਹੋਇਆ ਪਿਆ। ਤੇ ਤੁਹਾਨੂੰ ਇੱਧਰ ਦਿਖਾਉਂਦੇ ਹਾਂ, ਜਿਵੇਂ ਕਿ ਆਹ ਦਰਵਾਜ਼ਾ ਆ ਗਿਆ ਨਾ ਐਂਟਰੀ ਦਾ, ਡਰਾਇੰਗ ਰੂਮ ਦੀ ਐਂਟਰੀ ਆ ਗਈ ਤੇ ਪੂਰਾ ਕੱਪਬੋਰਡ ਪੂਰਾ ਪ੍ਰੋਪਰ ਬਣੇ ਹੋਏ ਨੇ ਤੇ ਪਾਰਟੀਸ਼ਨ ਪੂਰਾ ਇਹ ਬੰਦ ਹੋ ਜਾਂਦਾ। ਤੇ ਆਜੋ ਤੁਹਾਨੂੰ ਅੰਦਰ ਦਿਖਾਈਏ। ਇੱਧਰ ਆ ਗਈ ਲੋਬੀ ਤੇ ਲੋਬੀ 'ਚ ਲੱਗਿਆ ਵਾਸ਼ ਬੇਸਿਨ। ਆਹ ਦੇਖੋ, ਵਾਸ਼ ਬੇਸਿਨ ਲੱਗਿਆ, ਸਾਹਮਣੇ ਸ਼ੀਸ਼ਾ ਆ ਗਿਆ ਤੇ ਇੱਧਰਲੀ ਸਾਈਡ ਆ ਗਈ ਆਪਣੀ ਕਿਚਨ। ਕਿਚਨ ਦੇ ਵਿੱਚ ਵੀ ਸਲਾਈਡਿੰਗ ਡੋਰ ਲੱਗਿਆ ਹੋਇਆ ਤੇ ਸਲਾਈਡਿੰਗ ਡੋਰ ਆ। ਤੇ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਹਾਂ, ਕਿਚਨ ਦੇ ਵਿੱਚ ਵੀ ਪੂਰਾ ਕੰਮ ਪ੍ਰੋਪਰ ਓਕੇ ਆ। ਕਿਚਨ ਦਾ ਪਹਿਲਾਂ ਤੁਹਾਨੂੰ ਸਲਾਈਡਿੰਗ ਡੋਰ ਦਿਖਾ ਦਈਏ। ਇਹ ਕਿਚਨ ਦਾ ਸਲਾਈਡਿੰਗ ਡੋਰ ਆ ਗਿਆ ਤੇ ਆ ਦੇਖੋ, ਤੇ ਹੁਣ ਤੁਹਾਨੂੰ ਕਿਚਨ ਅੰਦਰੋਂ ਦਿਖਾਉਂਦੇ ਹਾਂ। ਕਰੋਕਰੀ ਦਾ ਕੰਮ ਸਾਰਾ ਪੂਰਾ A to Z okay ਆ। ਸਾਹਮਣੇ ਚਿਮਨੀ ਲੱਗੀ ਹੋਈ ਆ ਗੈਸ ਦੇ ਉੱਪਰ। ਤੇ ਇੱਧਰਲੀ ਸਾਈਡ ਦੇਖੋ ਤੇ ਪੂਰਾ ਸਿੰਕ ਆ ਗਿਆ ਭਾਂਡਿਆਂ ਵਾਲਾ, ਹੈ ਨਾ, ਉੱਪਰਲੀ ਸਾਈਡ, ਠੀਕ ਹੈ ਜੀ। ਤੇ ਨੀਚੇ ਆਪਣੀ ਬਾਹਰ ਆ ਗਈ ਇੱਧਰਲੀ ਸਾਈਡ ਵਿੰਡੋ ਦਿਖ ਰਹੀ ਹੈ, ਠੀਕ ਆ। ਗੇਟ ਦੇ ਐਂਟਰੀ ਸਾਹਮਣੇ ਦਿਖਦਾ, ਸਾਹਮਣੇ ਭਾਂਡੇ ਭੁੰਡੇ ਆਪਣੇ ਸਿੰਕ ਆ ਗਏ। ਤੇ ਇੱਧਰਲੀ ਸਾਈਡ ਪੂਰੀਆਂ ਅਲਮਾਰੀਆਂ ਬਣੀਆਂ ਹੋਈਆਂ ਨੇ ਪ੍ਰੋਪਰ। ਤੇ ਬਾਕੀ ਨੀਚੇ ਵਾਲੇ ਪਾਸੇ ਪੂਰੇ ਰੈਕ ਬਣੇ ਹੋਏ ਨੇ, ਹਨਾ, ਵੀ ਪ੍ਰੋਪਰ ਪੂਰਾ ਕੰਮ ਹੋਇਆ ਪਿਆ। ਰਸੋਈ ਵਗੈਰਾ ਦੇ ਵਿੱਚ, ਸਾਰੀ ਕੋਠੀ ਦੇ ਵਿੱਚ ਪੂਰਾ ਕੰਮ ਕੰਪਲੀਟ ਹੈ। ਤੇ ਆਪਾਂ ਤੁਹਾਨੂੰ ਇੱਧਰੋਂ ਦਿਖਾਉਂਦੇ ਹਾਂ। ਤੇ ਇੱਧਰਲੀ ਸਾਈਡ ਵੀ ਇੱਕ ਬਣਿਆ ਹੋਇਆ ਵੱਡੀ ਅਲਮਾਰੀ, ਦੇਖੋ ਇਹ ਵੱਡੀ ਅਲਮਾਰੀ ਬਣੀ ਹੋਈ ਆ, ਠੀਕ ਹੈ ਜੀ। ਤੇ ਇਹ ਹੋ ਗਈ ਬੰਦ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਇੱਧਰਲੀ ਸਾਈਡ ਆ ਗਿਆ ਆਪਣਾ ਉੱਪਰ ਜਾਣ ਵਾਸਤੇ ਰਸਤਾ। ਡਰਾਇਰ ਲੋਬੀ ਦੇ ਵਿੱਚ ਹੀ ਪੌੜੀ ਆ ਤੇ ਸਟੀਲ ਦਾ ਰੇਲਿੰਗ ਲੱਗੀ ਹੋਈ ਹੈ ਪੂਰੀ ਪ੍ਰੋਪਰ। ਤੇ ਸਾਹਮਣੇ ਆ ਗਿਆ ਜੀ ਇੱਧਰਲੇ ਰੂਮ, ਇੱਧਰ ਹੈਗਾ ਸੈਕਿੰਡ ਰੂਮ, ਇੱਧਰਲੇ ਸਾਈਡ ਹੈਗਾ ਪੂਜਾ ਰੂਮ, ਠੀਕ ਹੈ ਜੀ। ਪਹਿਲਾਂ ਮੈਂ ਤੁਹਾਨੂੰ ਪੂਜਾ ਰੂਮ ਦਿਖਾ ਦਈਏ। ਤੇ ਪੂਜਾ ਰੂਮ ਦੇ ਵਿੱਚ ਸਿਸਟਮ ਦੇਖੋ ਪੂਰਾ ਖੁੱਲ੍ਹਾ ਡੁੱਲਾ ਪੂਜਾ ਰੂਮ ਪੂਰਾ। ਤੇ ਨਾਲ ਹੀ ਇਹਦੇ ਹੈਗਾ ਆਪਣਾ ਅਟੈਚ ਆਪਣਾ ਰੂਮ। ਤੇ ਇੱਧਰਲੀ ਸਾਈਡ ਹੈਗਾ ਦੂਸਰਾ ਰੂਮ। ਪਹਿਲਾਂ ਆਪਾਂ ਦੂਸਰਾ ਰੂਮ ਦਿਖਾ ਦਈਏ। ਤੇ ਇੱਧਰਲੀ ਸਾਈਡ ਹੈਗਾ ਆਪਣਾ LCD ਦਾ ਪੈਨਲ, ਇੱਧਰ ਸਾਈਡ LCD ਦਾ ਪੈਨਲ ਆ ਗਿਆ। ਤੇ ਆਪਾਂ ਜੇ ਉਰੇ ਸੁੱਚ ਦੱਬਦੇ ਹਾਂ, ਦੇਖੋ ਲਾਈਟਿੰਗ ਸ਼ਾਈਟਿੰਗ ਪੂਰੀ ਲੱਗੀ ਹੋਈ ਆ, ਬਸ LCD ਲਗਾਉਣੀ ਹੈ ਇਕੱਲੀ ਤੇ ਕੰਮ ਓਕੇ ਆ। ਕੰਮ ਸਾਰਾ ਕੋਠੀ ਦਾ ਪੂਰਾ ਓਕੇ ਹੋਇਆ ਪਿਆ। ਤੇ ਇੱਧਰਲੀ ਸਾਈਡ ਪਿੱਛੇ ਬਾਥਰੂਮ ਹੈ। ਤੇ ਇੱਧਰ ਤੁਹਾਨੂੰ ਦਿਖਾਉਂਦੇ ਹਾਂ, ਕਮਰਿਆਂ ਵਿੱਚ ਵੀ ਪੂਰੀ ਪੈਨਲਿੰਗ ਵਗੈਰਾ ਕੰਮ ਸਿਰੇ ਹੋਇਆ ਪਿਆ ਓਕੇ। ਉੱਪਰ ਦੇਖੋ ਜੀ, ਸੀਲਿੰਗ ਵਗੈਰਾ ਸਭ ਕੁਛ ਓਕੇ ਆ, ਠੀਕ ਹੈ। ਤੇ ਸਾਹਮਣੇ ਹੈਗਾ ਆਪਣਾ ਸਲਾਈਡਿੰਗ ਵਾਲੇ ਕਪਬੋਰਡ, ਤੁਹਾਨੂੰ ਦਿਖਾ ਦਿੰਦੇ ਆ। ਇਹ ਉੱਪਰਲੇ ਪਾਸੋਂ ਦੇਖ ਲਓ ਜੇ, ਇਹ ਸਾਰੇ ਖੁੱਲ੍ਹਦੇ ਨੇ ਕਪਬੋਰਡ, ਓਕੇ ਜੀ। ਤੇ ਠੀਕ ਹੈ ਜੀ। ਬਾਕੀ ਥੱਲੇ ਵਾਲਾ ਹੈਗਾ ਸਲਾਈਡਿੰਗ ਸਿਸਟਮ ਸਾਰਾ, ਇਹ ਸਲਾਈਡਿੰਗ ਇੱਧਰ ਸਾਰਾ, ਤੇ ਉਹ ਵੀ ਸਲਾਈਡਿੰਗ ਆ ਇੱਧਰ ਵਾਲਾ, ਠੀਕ ਹੈ ਜੀ। ਤੇ ਪੂਰਾ ਕੰਮ ਤਿਆਰ ਆ, ਓਕੇ ਆ। ਤੇ ਨਾਲ ਹੀ ਪਿਛਲੇ ਪਾਸੇ ਹੈਗਾ ਬਾਥਰੂਮ, ਤੁਹਾਨੂੰ ਬਾਥਰੂਮ ਦਿਖਾ ਦਿੰਦੇ ਆ। ਬਾਥਰੂਮ ਪੂਰਾ ਫੁੱਲ ਤਿਆਰ ਹੈ, ਠੀਕ ਹੈ ਜੀ। ਟਾਈਲਾਂ ਟੂਲਾਂ ਸਾਰੀਆਂ ਵਧੀਆ ਲੱਗੀਆਂ ਹੋਈਆਂ ਨੇ। ਤੇ ਪਿਛਲੀ ਸਾਈਡ ਹੈਗੀ ਆ ਬਾਲਕੋਨੀ, ਕੁਛ ਵੀ ਕਿਸੇ ਨੂੰ ਵਾਸ਼ਿੰਗ ਮਸ਼ੀਨ ਰੱਖੀ ਆ, ਕੁਛ ਵੀ ਰੱਖਿਆ ਨਾ। ਉੱਪਰਲੀ ਸਾਈਡ ਹੈਗਾ ਆਪਣਾ ਰੋਸ਼ਨਦਾਨ। ਤੇ ਹੁਣ ਆਪਾਂ ਦੂਸਰੇ ਕਮਰੇ ਚੱਲਦੇ ਹਾਂ। ਇੱਧਰਲੀ ਸਾਈਡ ਇਹ ਪੂਰਾ LCD system ਲੱਗਿਆ ਹੋਇਆ ਤੇ ਪਿਛਲੇ ਸਾਈਡ ਅਟੈਚ ਬਾਥਰੂਮ ਹੈ। ਇਹ ਵੀ ਪੂਰਾ ਫੁੱਲ ਤਿਆਰ ਆ, ਠੀਕ ਹੈ ਜੀ। ਪੂਰੇ ਵਧੀਆ ਟਾਈਲਾਂ ਲੱਗੀਆਂ ਹੋਈਆਂ ਨੇ ਤੇ ਐਵੇਂ ਇੱਧਰਲੇ ਸਾਈਡ LCD panel ਲੱਗੇ ਹੋਏ ਨੇ ਤੇ ਜੋ ਵੀ ਹੈਗਾ ਸਿਸਟਮ। ਚੱਲਦੇ ਹਾਂ ਆਪਾਂ ਉੱਪਰਲੇ ਪਾਸੇ। ਹੁਣ ਆਪਾਂ ਚੱਲਦੇ ਹਾਂ ਉੱਪਰ। ਸਾਹਮਣੇ ਆ ਗਈ ਪੌੜੀ। ਪੌੜੀ 'ਤੇ ਵੀ ਪੂਰਾ ਵਧੀਆ ਪੱਥਰ ਲੱਗਿਆ ਹੋਇਆ ਤੇ ਸ਼ੀਸ਼ਾ ਸ਼ੂਸ਼ਾ ਵਧੀਆ ਇਹਦੇ ਵਿੱਚ ਪਿਆ ਹੋਇਆ। ਇਹਨਾਂ ਨੇ ਨਾ ਦੋ ਪਾਰਟੀਸ਼ਨਾਂ ਬਣਾਈ ਹੋਈਆਂ ਨੇ, ਜਿਵੇਂ ਥੱਲੇ ਆਪ ਰਹਿੰਦੇ ਨੇ, ਉੱਪਰਲੀ ਸਾਈਡ ਦਿੱਤਾ ਹੋਇਆ ਸੀ ਕਿਰਾਏ 'ਤੇ। ਇਹ ਸਿਸਟਮ ਬਣਾਇਆ ਹੋਇਆ ਇਹਨਾਂ ਨੇ ਵਿੱਚ ਨਾ, ਤੇ ਉੱਪਰਲਾ ਪੋਰਸ਼ਨ ਅੱਡ ਬਣਾਇਆ ਹੋਇਆ ਤੇ ਇਹ ਕਿਸੇ ਨੇ ਉਤਾਰਨਾ ਉਤਾਰ ਵੀ ਸਕਦੇ ਹੋ। ਉੱਪਰ ਵੀ ਸੇਮ ਸਿਸਟਮ ਆ। ਸਾਹਮਣੇ ਆਨਸਾਰ ਹੈਗੀ ਹੈ ਲੋਬੀ, ਜਿਵੇਂ ਐਂਟਰੀ ਲੋਬੀ ਦੇ ਵਿੱਚ ਹੁੰਦੀ ਆ। ਬਾਕੀ ਰਸੋਈ ਆ ਗਈ। ਉੱਪਰ ਸਲਾਈਡਿੰਗ ਡੋਰ ਨਹੀਂ ਹੈਗਾ, ਨੀਚੇ ਹੈਗਾ। ਤੇ ਇੱਧਰ ਸਾਈਡ ਹੈਗਾ ਰੂਮ ਇੱਕ, ਜਿਵੇਂ ਥੱਲੇ ਡਰਾਇੰਗ ਰੂਮ ਸੀਗਾ। ਆ ਦੇਖੋ, ਸਾਹਮਣੇ ਰੂਮ ਹੈ ਤੇ ਸਾਹਮਣੇ ਆ ਗਈ ਆਪਣੀ ਪੂਰੀ ਖੁੱਲ੍ਹਾ ਡੁੱਲਾ ਮਾਹੌਲ ਆ ਸਾਹਮਣੇ ਪੂਰਾ। ਆ ਰੂਮ ਆ ਗਈ। ਇਹ ਉੱਪਰਲਾ ਰੂਮ ਇਹਨਾਂ ਨੇ ਕਿਰਾਏ 'ਤੇ ਦਿੱਤੇ ਹੋਏ ਸੀ ਪਹਿਲਾਂ, ਤਾਂ ਇਹ ਪਾਰਟੀਸ਼ਨ ਬਣਾਈ ਹੋਈ ਆ। ਆ ਦੇਖੋ, ਲੋਬੀ ਦੇ ਵਿੱਚ ਹੀ ਇਹਨਾਂ ਨੇ ਪਾਰਟੀਸ਼ਨ ਪੂਰੀ ਤਿਆਰ ਕੀਤੀ ਹੋਈ ਆ, ਠੀਕ ਆ। ਤੇ ਇੱਧਰਲੀ ਸਾਈਡ ਰਸੋਈ ਆ ਗਈ। ਰਸੋਈ ਦੇ ਵਿੱਚ ਟਾਈਲਾਂ ਲੱਗੀਆਂ ਹੋਈਆਂ ਨੇ। ਸਾਹਮਣੇ ਸਿੰਕ ਆ ਗਿਆ ਤੇ ਸਾਹਮਣੇ ਵਿੰਡੋ ਆ ਗਈ। ਉਹੀ ਥੱਲੇ ਵਾਲਾ ਸਿਸਟਮ ਵਾਂਗੂ ਹੈਗਾ ਸਾਰਾ ਸਿਸਟਮ, ਠੀਕ ਹੈ ਜੀ, ਸੇਮ ਹੀ ਹੈ। ਤੇ ਬਾਹਰਲੀ ਸਾਈਡ ਜਾ ਕੇ ਤੁਹਾਨੂੰ ਦਿਖਾ ਦਿੰਦੇ ਆ। ਇਹ ਥੱਲੋਂ ਪੌੜੀ ਚੜ੍ਹ ਰਹੀ ਹੈ ਇੱਕ ਬਾਹਰੋਂ ਬਾਹਰ, ਜਿਵੇਂ ਕਿ ਕਿਸੇ ਨੇ ਕੋਠੀ ਉੱਪਰਲਾ ਪੋਰਸ਼ਨ ਕਿਰਾਏ 'ਤੇ ਦੇਣਾ ਤੇ ਇਹ ਥੱਲੋਂ ਦੀ ਪੌੜੀ ਪੋਰਚ ਵਿੱਚੋਂ ਆਉਂਦੀ ਹੈ, ਸਿੱਧਾ ਬਾਹਰੋਂ ਬਾਹਰ ਬੰਦਾ ਸੈਪਰੇਟ ਕਿਰਾਏ 'ਤੇ ਸਿਸਟਮ ਦੇ ਸਕਦਾ। ਤੇ ਉੱਪਰ ਵੀ ਪੂਰੀ POP ਵਗੈਰਾ ਸਭ ਕੁਝ ਹੋਇਆ ਪਿਆ ਸਿਸਟਮ। ਤੇ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਹਾਂ। ਸਾਹਮਣੇ ਉਹੀ ਦੋ ਬੈੱਡਰੂਮ ਆ ਗਏ, ਸਾਹਮਣੇ ਦੋ ਬੈੱਡਰੂਮ ਆ ਗਏ ਤੇ ਇੱਧਰਲੇ ਪਾਸੇ ਵੀ ਪਿੱਛੇ ਅਟੈਚਮੈਂਟ ਬਾਥਰੂਮ ਹੈ। ਉੱਪਰ POP ਹੋਈ ਪਈ ਆ। ਉੱਪਰਲਾ ਪੋਰਸ਼ਨ ਪੂਰਾ ਤਿਆਰ ਆ। ਪੈਲੀਆਂ ਸਿਸਟਮ ਸਾਰਾ PVC ਦਾ ਕੰਮ ਹੋਇਆ ਪਿਆ। ਪਿੱਛੇ ਬਾਥਰੂਮ ਅਟੈਚਮੈਂਟ ਹੈ, ਪੂਰਾ ਤਿਆਰ ਹੈ ਤੇ ਟਾਈਲਾਂ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਇੱਧਰ ਥੱਲੇ ਸੀਗਾ ਪੂਜਾ ਰੂਮ ਤੇ ਉੱਪਰਲੇ ਪਾਸੇ ਵੀ ਹੈਗਾ, ਚਾਹੇ ਸਟੋਰ ਰੂਮ ਵਰਤ ਲਓ, ਚਾਹੇ ਪੂਜਾ ਰੂਮ ਬਣਾ ਲਓ ਇਹਨਾਂ ਨੂੰ। ਤੇ ਨਾਲ ਅਟੈਚ ਹੀ ਸੈਕਿੰਡ ਕਮਰਾ ਆ ਗਿਆ ਆਪਣਾ ਨਾ, ਇਹ ਨਾਲ ਦੂਸਰਾ ਕਮਰਾ ਆ ਗਿਆ। ਇਹ ਵਿੱਚ ਬੈੱਡ ਲੱਗੇ ਹੋਏ ਨੇ, ਅਗਰ ਅਸੀਂ ਬੈੱਡ ਵੀ ਆਪਾਂ ਸੇਲ ਕਰਨੇ ਨੇ। ਤੇ ਪਿਛਲੇ ਪਾਸੇ ਹੈਗੀ ਬਾਲਕੋਨੀ।
ਥੱਲੇ ਆ ਗਿਆ ਆਪਣਾ ਜੰਗਲਾ, ਥੱਲੇ ਵਾਲੀ ਬਾਲਕੋਨੀ ਤੇ ਉੱਪਰਲੀ ਬਾਲਕੋਨੀ ਸੇਮ। ਪਿੱਛੇ ਇਹਨਾਂ ਨੇ ਲਾ ਰੱਖਿਆ ਪੂਰਾ ਜੰਗਲਾ ਤੇ ਉਹ ਵੀ ਬਾਹਰੋਂ ਦੀ ਸਾਰੀ ਪੂਰੀ ਸੇਫਟੀ ਆ। ਕਈ ਵਾਰ ਬੰਦਾ ਹਨੇਰੇ ਸਵੇਰੇ ਕਿਤੇ ਜਾਂਦਾ ਤੇ ਪੂਰੀ ਸੇਫਟੀ ਆ। ਬਾਕੀ ਦੋਨੇ ਕਮਰਿਆਂ 'ਚ ਵਿੰਡੋਆਂ ਹੈਗੀਆਂ ਨੇ। ਇੱਧਰਲੇ ਪਾਸੇ ਵੀ ਸਾਰੀ ਪੂਰੀ ਆਹ ਲੱਗੀ ਹੋਈ ਆ, PVC ਦਾ ਕੰਮ ਪੂਰਾ ਪ੍ਰੋਪਰ ਹੋਇਆ ਪਿਆ। ਤੇ ਪਿਛਲੇ ਪਾਸੇ ਅਟੈਚ ਬਾਥਰੂਮ ਹੈ ਇੱਧਰਲੇ ਪਾਸੇ, ਤੇ ਉੱਪਰਲੇ ਪਾਸੇ ਉਹਦਾ ਬਣਿਆ ਹੋਇਆ ਸਿਸਟਮ, ਆਪਾਂ ਨੇ ਕਾਪੋਰਟ ਬਣਾਉਣਾ ਤਾਂ ਬਣਾ ਸਕਦੇ ਹਾਂ। ਇਹ ਉੱਪਰਲੀ ਸਾਈਡ ਵੀ ਜਾ ਰਹੀ ਆ ਆਪਣੀ ਰੇਲਿੰਗ ਸਟੀਲ ਵਾਲੀ, ਉੱਪਰ ਵੀ ਪੱਥਰ ਦੇ ਪੌੜੀਆਂ ਲੱਗੀਆਂ ਹਨ, ਪੌੜੀਆਂ ਦੇ ਪੱਥਰ ਪੁੱਥਰ ਚੰਗਾ ਲੱਗਿਆ ਹੋਇਆ। ਤੇ ਉੱਪਰ ਚੱਲਦੇ ਹਾਂ, ਉੱਪਰਲੇ ਪਾਸੇ ਦਿਖਾ ਦਿੰਦਾ ਤੁਹਾਨੂੰ ਸਾਰਾ। ਇਹ ਹੈਗਾ ਜੀ ਆਪਣਾ ਸਿਖਰ, ਟੌਪ ਤੇ ਆ ਗਏ ਜੀ ਆਪਾਂ। ਸਾਹਮਣੇ ਵਾਲੇ ਪਾਸੇ ਦੇਖੋ ਕਿੰਨਾ ਘੈਂਟ ਵਿਊ ਆ, ਤੇ ਸਾਹਮਣੇ ਆਪਣੀ ਸੜਕ ਆ ਗਈ। ਪੂਰਾ ਵਧੀਆ ਮਾਹੌਲ ਆ। ਸਾਹਮਣੇ ਇੱਧਰਲੇ ਪਾਸੇ ਕੋਠੀਆਂ ਹੀ ਕੋਠੀਆਂ ਬਹੁਤ ਨੇ। ਇਹ ਰਸਤਾ ਆਉਂਦਾ ਮੇਨ ਤੇ 30 ਫੁੱਟ ਸੜਕ ਹੈ ਇਹ, ਅੱਗੋਂ 50 ਫੁੱਟ ਦੀ ਐਂਟਰੀ ਆ ਤੇ ਉਰੇ 30 ਫੁੱਟ ਹੋ ਜਾਂਦੀ ਆ। ਸੜਕ ਬਹੁਤ ਖੁੱਲ੍ਹੀ ਡੁੱਲੀ ਆ ਤੇ ਪੂਰੀਆਂ ਵਧੀਆ ਆਬਾਦੀ ਵਾਲਾ ਏਰੀਆ ਜੀ ਪੂਰਾ। ਕੋਠੀਆਂ ਕੋਠੀਆਂ ਟੌਪ ਦੀਆਂ ਬਣੀਆਂ ਹੋਈਆਂ ਨੇ ਸਾਰੀਆਂ ਅੰਦਰ। ਤੇ ਚੱਲਦੇ ਆਪਾਂ ਨੀਚੇ, ਉੱਪਰ ਮਮਟੀ ਬਣੀ ਹੋਈ ਆ, ਉੱਪਰ ਟੈਂਕੀ ਵੀ 1000 ਲੀਟਰ ਵਾਲੀ ਵੱਡੀ। ਆਪਾਂ ਨੀਚੇ ਆ ਗਏ। ਜਿਹੜਾ ਕਿਸੇ ਵੀਰ ਨੇ ਆਹ ਕੋਠੀ ਦੇ ਮੈਂ ਸਿਸਟਮ ਲੱਗਿਆ ਸਾਰਾ, ਤੇ ਇਹ ਸਿਸਟਮ ਜਿਵੇਂ ਉੱਪਰ ਪਾਰਟੀਸ਼ਨ ਵੱਖਰੀ ਬਣਾਈ ਹੋਈ ਆ ਕਿਰਾਏ 'ਤੇ ਦੇਣ ਵਾਸਤੇ ਨਾ, ਇਹ ਬੰਦਾ ਕਿਰਾਏ 'ਤੇ ਤੁਹਾਨੂੰ ਦੇ ਸਕਦੇ ਆ ਆਪਾਂ। ਤੇ ਉੱਪਰਲਾ ਸਿਸਟਮ ਇਹ ਹਟਾ ਵੀ ਸਕਦੇ ਆ ਆਪਾਂ, ਜੇ ਕਿਸੇ ਨੇ ਕਿਰਾਏ 'ਤੇ ਕੋਠੀ ਨਹੀਂ ਦੇਣੀ। ਤੇ ਹੁਣ ਆਪਾਂ ਚੱਲਦੇ ਨੀਚੇ। ਨੀਚੇ ਬਾਕੀ ਉੱਪਰ ਸਕਰੀਨ ਤੇ ਨੰਬਰ ਚੱਲ ਰਹੇ ਨੇ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਜੋ ਵੀ ਪੁੱਛਣਾ। ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।